ਭੈਣ ਤੇ ਭਰਾ ਦਾ ਰਿਸ਼ਤਾ ਹੀ ਸਾਧ ਸੰਗਤ ਐਸਾ ਹੈ। ਦੁਨੀਆ ਦੇ ਵਿੱਚ ਨਾ, ਸੰਸਾਰ ਦੇ ਅੰਦਰ ਮਾਂ ਨੇ ਇੱਕ ਹੋਰ ਮਾਂ ਜੰਮੀ ਹੁੰਦੀ ਹੈ ਸੰਸਾਰ ਦੇ ਵਿੱਚ, ਜੋ ਉਸ ਦੇ ਪੁੱਤ ਦਾ ਸੇਮ ਉਸੇ ਤਰ੍ਹਾਂ ਖਿਆਲ ਰੱਖਦੀ ਹੈ, ਉਹਨੂੰ ਸੰਸਾਰ ਵਿੱਚ ਭੈਣ ਕਿਹਾ ਜਾਂਦਾ ਹੈ। ਉਹ ਭੈਣ ਹੁੰਦੀ ਹੈ ਜਿਹੜੀ ਆਪਣੇ ਭਰਾ ਦਾ ਆਪਣੀ ਮਾਂ ਦੇ ਵਾਂਗ ਖਿਆਲ ਰੱਖਦੀ ਹੈ। ਇੰਨਾ ਭੈਣ ਪਿਆਰ ਕਰਦੀ ਹੈ। ਮੈਨੂੰ ਕਹਿਣ ਦੇਣਾ ਸਾਧ ਸੰਗਤ, ਅੱਜ ਅਸੀਂ ਆਪਣੀਆਂ ਭੈਣਾਂ ਨੂੰ ਫੋਨ ਕਰਨ ਤੋਂ ਵੀ ਡਰਦੇ ਹਾਂ, ਪਤਾ ਨਹੀਂ ਕੁਝ ਮੰਗ ਹੀ ਨਾ ਲਏ। ਆਖੋ ਸਤਨਾਮ ਅਸੀਂ ਡਰਦੇ ਹਾਂ ਵੀ ਕੁਝ ਮੰਗ ਹੀ ਨਾ ਲਵੇ, ਕੁਝ ਕਹਿ ਹੀ ਨਾ ਦਵੇ ਅੱਗੋਂ।
ਸ਼੍ਰੀ ਵਾਹਿਗੁਰੂ।
ਪਰ ਮੈਨੂੰ ਕਹਿਣ ਦੇਣਾ, ਸਾਰੇ ਅਸੀਂ ਗ੍ਰਸਤੀ ਜੀਵ ਹਾਂ। ਅਸੀਂ ਘਰ ਵਾਲੀ ਨੂੰ ਜਿੰਨੇ ਮਰਜ਼ੀ ਸੋਹਣੇ ਕੱਪੜੇ ਦਵਾ ਦਈਏ, ਤੁਸੀਂ ਸੱਤਵੇਂ ਦਿਨ ਜਾ ਕੇ ਨਵਾਂ ਸੂਟ ਦਵਾ ਕੇ ਲਿਆਓ, ਮਾਫ ਕਰਨਾ ਸਾਰੇ ਗ੍ਰਸਤੀ ਹਾਂ, ਪਰ ਕਹਿਣ ਦੇਣਾ ਕਦੇ ਉਹਨੇ ਇੱਦਾਂ ਨਹੀਂ ਕਹਿਣਾ ਵੀ ਹਾਂ ਬੜਾ ਵਧੀਆ ਕੀਤਾ, ਬਹੁਤ ਚੰਗਾ ਕੀਤਾ। ਇੰਨਾ ਖੁਸ਼ ਨਹੀਂ ਹੋਣਾ, ਠੀਕ ਹੈ ਫਰਜ਼ ਇਹਨਾਂ ਦਾ ਦਿਵਾਉਣਾ, ਪਰ ਕਿਤੇ ਤੁਸੀਂ ਭੁੱਲ ਭੁਲੇਖੇ ਇੱਕ ਸੂਟ ਵਧੀਆ ਜਿਹਾ ਆਪਣੀ ਭੈਣ ਵਾਸਤੇ ਲੈ ਜਾਓ ਨਾ ਭੈਣ ਦੇ ਘਰ, ਹਕੀਕਤ ਜੇ ਤੇ ਉਹ ਭੈਣ ਨੇ ਸਾਰੇ ਗੁਆਂਢੀਆਂ ਨੂੰ ਬੁਲਾ ਕੇ ਵਿਖਾਉਣਾ ਵੀ ਮੇਰਾ ਵੀਰ ਮੇਰੇ ਵਾਸਤੇ ਸੂਟ ਲੈ ਕੇ ਆਇਆ। ਇੰਨਾ ਉਹਨੂੰ ਚਾਅ ਚੜ੍ਹ ਜਾਣਾ, ਇੰਨੀ ਖੁਸ਼ੀ ਉਹਨੂੰ ਚੜ੍ਹ ਜਾਣੀ, ਵੇਖੋ ਨੀ ਮੇਰਾ ਵੀਰ ਮੇਰੇ ਵਾਸਤੇ ਸੂਟ ਲੈ ਕੇ ਆਇਆ, ਮੇਰਾ ਵੀਰ ਮੇਰੇ ਵਾਸਤੇ ਨਵੇਂ ਕੱਪੜੇ ਲੈ ਕੇ ਆਇਆ, ਉਹਨੂੰ ਇੰਨਾ ਕੁ ਚਾਅ ਚੜ੍ਹ ਜਾਣਾ। ਸੋ ਭੈਣ ਦਾ ਭਰਾ ਦਾ ਜਿਹੜਾ ਪਿਆਰ ਹੈ, ਬੜਾ ਸੁੱਚਾ ਪਿਆਰ ਹੈ ਤੇ ਬੜਾ ਪਵਿੱਤਰ ਪਿਆਰ ਹੈ ਸਾਧ ਸੰਗਤ, ਇਸ ਤੋਂ ਵੱਡਾ ਕੋਈ ਪਿਆਰ ਨਹੀਂ ਹੈ। ਸਾਧ ਸੰਗਤ, ਸਾਨੂੰ ਸਤਿਕਾਰ ਕਰਨਾ ਚਾਹੀਦਾ ਹੈ। ਭੈਣਾਂ ਕੀ ਮੰਗਦੀਆਂ ਨੇ ਸਾਧ ਸੰਗਤ? ਭੈਣਾਂ ਕੁਝ ਨਹੀਂ ਮੰਗਦੀਆਂ ਪਿਆਰਿਓ, ਉਹ ਤੇ ਹਮੇਸ਼ਾ ਇਹੀ ਆਖਦੀਆਂ ਨੇ, ਜੁਗ ਜੁਗ ਜੀਵੇ ਵੀਰ ਮੇਰਾ, ਕਰਦੀ ਭੈਣ ਦੁਆਵਾਂ। ਜੁਗ ਜੁਗ ਜੀਵੇ ਵੀਰ ਮੇਰਾ, ਕਰਦੀ ਭੈਣ ਦੁਆਵਾਂ, ਕਦੇ ਵੀ ਜ਼ਿੰਦਗੀ ਦੇ ਵਿੱਚ ਲੱਗਣ ਨਾ ਤੱਤੀਆਂ ਹਵਾਵਾਂ। ਉਹ ਤੇ ਹਮੇਸ਼ਾ ਇਹੀ ਅਰਦਾਸ ਕਰਦੀ ਹੈ ਵੀ ਰੱਬਾ ਮੇਰੇ ਵੀਰ ਨੂੰ ਤੱਤੀ ਵਾਹ ਨਾ ਲੱਗੇ। ਦੂਸਰੀ ਗੱਲ, ਭੈਣਾਂ ਨਾ ਮੰਗਣ ਕੋਠੀਆਂ ਕਾਰਾਂ, ਭੈਣਾਂ ਨਾ ਮੰਗਣ ਕੋਠੀਆਂ ਕਾਰਾਂ, ਉਹ ਤੇ ਬਸ ਇਹੀ ਚਾਹੁੰਦੀਆਂ ਨੇ ਹੱਸ ਕੇ ਮਿਲ ਲੈਣ ਭੈਣ ਭਰਜਾਈ ਜਦੋਂ ਉਹ ਪੇਕੇ ਘਰ ਆਉਂਦੀਆਂ ਨੇ। ਭਰਾ ਤੇ ਜਿਹੜੀ ਭਰਜਾਈ ਹੱਸ ਕੇ ਮਿਲ ਲੈਣ ਬਸ, ਕਿਉਂਕਿ ਜਦੋਂ ਮਾਂ ਪਿਓ ਚਲੇ ਜਾਂਦੇ ਨੇ ਸੰਸਾਰ ਵਿੱਚੋਂ, ਫਿਰ ਅੱਗੇ ਭੈਣ ਤੇ ਭਰਜਾਈ ਹੁੰਦੇ ਨੇ। ਤੇ ਹਮੇਸ਼ਾ ਇਹੀ ਭੈਣਾਂ ਚਾਹੁੰਦੀਆਂ ਨੇ ਵੀ ਜਦੋਂ ਵੀ ਪੇਕੇ ਘਰ ਜਾਈਏ, ਭਰਜਾਈ ਭਰਾ ਬਸ ਹੱਸ ਕੇ ਮਿਲ ਲੈਣ, ਸਾਡੇ ਵਾਸਤੇ ਇਹੀ ਬਹੁਤ ਹੈ। ਉਹਨਾਂ ਨੂੰ ਹੋਰ ਕੁਝ ਨਹੀਂ ਚਾਹੀਦਾ।
ਤਾਂ ਹੀ ਤਾਂ ਸਿਆਣੇ ਆਖਦੇ ਨੇ ਭਾਈ, ਭੈਣਾਂ ਦਾ ਅਤ ਸਤਿਕਾਰ ਕਰੋ, ਬੜਾ ਪਿਆਰ ਕਰੋ। ਤੁਸੀਂ ਜਿਹਨੂੰ ਜੋ ਮਰਜ਼ੀ ਦਵਾ ਦਿਓ ਸਾਧ ਸੰਗਤ, ਪਰ ਜੋ ਭੈਣ ਵਾਸਤੇ ਕਰ ਦਿਓਗੇ ਉਹ ਜ਼ਿੰਦਗੀ ਵਿੱਚ ਯਾਦ ਰੱਖਿਆ ਜਾਂਦਾ ਹੈ। ਸਿਆਣੇ ਵਿਦਵਾਨਾਂ ਦਾ ਤੇ ਬਜ਼ੁਰਗਾਂ ਦਾ ਕਥਨ ਹੈ, ਕਹਿੰਦੇ ਇਹ ਜੇ ਤਿੰਨ ਜੀ ਰਲ ਕੇ ਕਿਸੇ ਦੇ ਵਾਸਤੇ ਅਰਦਾਸ ਕਰਨ ਨਾ, ਤੇ ਉਹ ਬੰਦਾ ਜ਼ਿੰਦਗੀ ਵਿੱਚ ਕਦੇ ਨਹੀਂ ਹਾਰ ਸਕਦਾ। ਉਹਨੂੰ ਦੁਨੀਆ ਦੀ ਕੋਈ ਤਾਕਤ ਹਰਾ ਨਹੀਂ ਸਕਦੀ ਜੇ ਇਹ ਤਿੰਨ ਜੀ ਮਿਲ ਕੇ ਉਸ ਬੰਦੇ ਵਾਸਤੇ ਅਰਦਾਸ ਕਰਨ। ਤੁਸੀਂ ਪੁੱਛੋਗੇ ਕੌਣ? ਉਹਨੇ ਗੁਰਮੁਖੋ ਇੱਕ ਮਾਂ, ਇੱਕ ਹੈ ਭੈਣ ਤੇ ਇੱਕ ਹੈ ਧੀ। ਜੇ ਤਿੰਨ ਜੀ ਰਲ ਕੇ ਕਿਸੇ ਵਾਸਤੇ ਅਰਦਾਸ ਕਰਦੇ ਨਾ, ਉਹ ਬੰਦੇ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਹਰਾ ਸਕਦੀ। ਇਸ ਕਰਕੇ ਰਿਸ਼ਤਾ ਪਰਮੇਸ਼ਵਰ ਨੇ ਬਣਾਇਆ ਹੈ, ਰੱਬ ਨੇ ਬਣਾਇਆ ਹੈ, ਤੇ ਇਸ ਰਿਸ਼ਤੇ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ ਹੈ। ਮੈਨੂੰ ਕਹਿਣ ਦੇਣਾ ਸਾਨੂੰ ਔਖਾ ਲੱਗੇਗਾ, ਪਰ ਅਸੀਂ ਸਾਰਾ ਦਿਨ ਮੋਬਾਈਲ ਤੇ, ਫੇਸਬੁੱਕ, YouTube, Insta ਤੇ ਲੱਗੇ ਰਹਿੰਦੇ ਹਾਂ। ਗੁਰਮੁਖੋ ਬੜਾ ਬੜਾ ਸਮਾਂ ਗੁਜ਼ਾਰ ਦਿੰਦੇ ਹਾਂ, ਪਰ ਕਦੇ 5 ਮਿੰਟ ਕੱਢ ਕੇ ਆਪਣੀ ਭੈਣ ਨੂੰ ਅਸੀਂ ਫੋਨ ਨਹੀਂ ਕਰਦੇ। ਭੈਣਾਂ ਤਰਸ ਜਾਂਦੀਆਂ ਨੇ, ਸਾਡਾ ਵੀਰ ਸਾਨੂੰ ਫੋਨ ਕਦੋਂ ਕਰੇਗਾ। ਭੈਣਾਂ ਤਰਸ ਜਾਂਦੀਆਂ ਨੇ, ਸਾਡੇ ਵੀਰ ਨੂੰ ਸਾਡੇ ਘਰ ਦਾ ਰਾਹ ਕਦੋਂ ਭੁੱਲੇਗਾ, ਕਦੋਂ ਸਾਡੇ ਘਰ ਆਉਣਗੇ। ਕਿਉਂਕਿ ਮਾਂ ਬਾਪ ਤੋਂ ਬਾਅਦ ਇਹ ਭਰਾਵਾਂ ਦੀ ਜ਼ਿੰਮੇਵਾਰੀ ਹੈ, ਕਿਉਂਕਿ ਭਰਾ ਨੇ ਆਪਣਾ ਘਰ ਵੀ ਸੰਭਾਲਣਾ ਹੈ ਤੇ ਭੈਣ ਦਾ ਵੀ ਧਿਆਨ ਰੱਖਣਾ ਹੈ ਆਪਣੇ ਮਾਂ ਬਾਪ ਦੇ ਵਾਂਗ, ਕਿਉਂਕਿ ਇਹ ਰਿਸ਼ਤੇ ਪਰਮੇਸ਼ਵਰ ਨੇ ਬਣਾਏ ਹੋਏ ਨੇ। ਗੁਰੂ।